ਸੱਠ ਰੁਪਏ ਪੀਸ, ਸੱਠ ਰੁਪਏ ਪੀਸ, ਵਿੱਚੋਂ ਗਿਰੀ ਕੱਢ ਕੇ ਦੇਵਾਂਗੇ।
ਐ ਨਾ ਜਾ ਨਾਰੀਅਲ ਪਾਣੀ ਵਾਲੇ ਨੂੰ ਲਾਉਣਾ ਚ ਚੇਪੀ। ਉਹ ਹਾਂ ਵੀ, ਕੀ ਰੇਟ ਲਾਵੇਂਗਾ?
ਇਹ ਬਾਈ ਪਊਗਾ ਸੱਠ ਰੁਪਏ ਪੀਸ।
ਉਹ ਯਾਰ, ਤੂੰ ਸਸਤਾ ਲਾ ਲਾ।
ਉਹ ਠੀਕ ਠੀਕ ਨੂੰ ਤਾਂ ਫਿਰ ਤੈਨੂੰ ਆ ਟਾਕੋ ਜਿਹਾ ਫੜਾ ਦਾਂਗੇ, ਤੀਹ ਤੀਹ ਫੁੱਟ ਦਰਖਤ ਲੰਬੇ ਨੇ, ਉੱਥੋਂ ਤੋੜ ਲਈ ਜਾ ਕੇ। ਐਦੂੰ ਸਸਤਾ ਤੈਨੂੰ ਕਿਹੜਾ ਦੇਊ ਯਾਰ?
ਤਾਂ ਪਾ ਦੇ ਪੰਜ ਪੀਸ ਫਿਰ।
ਆਹ ਲਓ ਜੀ।
ਬਈ ਯਾਰ, ਆਹ ਮੋਟਰ ਕਿਹਦੀ ਹੈਗੀ?
ਕਿਹੜੀ ਬਾਈ?
ਉਹ ਦੇਖ ਯਾਰ ਸਾਹਮਣੇ।
ਖੜ ਜਾ, ਮੈਨੂੰ ਮੋਬਾਈਲ ਧਰ ਦਿੰਦੇ ਇੱਕ ਮਿੰਟ। ਕਿਹੜੀ ਕਹਿਣਾ ਹੁਣ ਦੱਸ ਬਾਈ।
ਉਹ ਦੇਖ ਸਾਹਮਣੇ ਤਾਂ ਦੇਖ।
ਉਹ ਇਹ ਤਾਂ ਮੇਰੇ ਚਾਚੇ ਦਾ ਮੁੰਡਾ ਨਹੀਂ ਹੈਗਾ?
ਹਾਂ ਹਾਂ।
ਉਹ ਵਗ ਗਿਆ ਬਾਈ ਡਬਈ ਹੁਣ।
ਅੱਛਾ।
ਹਾਂ, ਉਹਦੇ ਠੇਕੇ ਤੇ ਦੇ ਕੇ ਵਗ ਗਿਆ ਉਹ। ਹਾਂ, ਅਸੀਂ ਅਸੀਂ ਕਰ ਦਿਆਂਗੇ ਹਾਂ।
ਚਲੋ ਉਹ ਤਾਂ ਠੀਕ ਆ, ਤਿੰਨ ਸੌ ਤੈਨੂੰ ਆ ਗਿਆ, ਪੰਜਾਹ ਹੋਰ ਹਿਸਾਬ ਬਰਾਬਰ ਹੈ।
ਸਾਹਿਬ।
ਹਾਂ।
ਖੜ ਜਾ ਬਾਈ ਯਾਰ, ਗੂਗਲ ਪੇ ਦਾ ਦੇਖ ਲਾਂ ਮੈਂ ਵੀ ਆ ਗਿਆ ਕਿ ਨਾ।
ਗੂਗਲ ਪੇ।
ਇੱਕ ਸੌ ਵੀਹ ਹੋਰ ਬਣ ਗਏ ਬਾਈ।
ਇੱਕ ਸੌ ਵੀਹ ਹੋਰ ਕਾਦੇ?
ਜਿਹੜੇ ਆ ਚੱਕ ਕੇ ਵਿੱਚ ਪਾਏ ਨੇ।
有人。